ਸ਼ੈੱਡ ਪਾਉਣਾ ਵਾ ਤੇ ਲੋਹਾਂ ਦੇ ਉੱਤੇ।
ਹਾਂਜੀ। ਵਾਹ ਜੀ ਵਾਹ।
ਤੇ ਹੁਣ ਮ- ਸੇਵਾ ਦੀ ਲੋੜ ਆ। ਤੇ ਭੈਣ ਭੈਣ ਭਰਾਵਾਂ ਨੂੰ ਬਾਹਰ ਦੇਸਾਂ ਵਿਦੇਸ਼ਾਂ 'ਚ ਅ, ਮ- ਅੱਜ ਕੀਤੀ ਜਾਂਦੀ ਆ ਕਿ ਸੇਵਾ ਪਾਓ, ਕੰਮ ਜ਼ਿਆਦਾ ਤੇ ਸੇਵਾ ਘੱਟ ਆ।
ਵਾਹ ਜੀ ਵਾਹ।
ਤੇ ਬਾਬੇ ਦਰਗਾਹੀ ਸ਼ਾਹ ਦੀ ਇੱਥੇ ਸਾਰੇ ਪਿੰਡ ਧੁੰਨ ਢਾਏ ਵਾਲਾ, ਜਿਵੇਂ ਕਰਮੂ ਵਾਲਾ, ਅਲੱਗ ਅਲੱਗ ਪਿੰਡ ਸਾਰੇ ਆ, ਇੱਥੇ ਸੇਵਾ ਕਰਨ ਵਾਸਤੇ ਆਉਂਦੇ ਆ। ਇੱਥੇ ਹਰ ਵੀਰਵਾਰ ਭਾਰੀ ਸੰਗਤਾਂ ਦੇ ਸਹਿਯੋਗ ਦੇ ਨਾਲ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਜਾਂਦਾ ਵਾ। ਤਰ੍ਹਾਂ ਦੇਸ਼ ਵਿਦੇਸ਼ ਦੇ ਵਿੱਚੋਂ ਇਸ ਜਗ੍ਹਾ ਦੀ ਇਮਾਰਤ ਵਾਸਤੇ ਜੋ ਵੀ ਚੜ੍ਹਾਵਾ ਵਾ, ਆਪਦਾ ਤਿਲ ਫੁੱਲ ਵਾ, ਉਹ ਭੇਜਣ।
ਮੇਲੇ ਵਾਲੇ ਦਿਨ ਇਸ ਜਗ੍ਹਾ ਦੇ ਉੱਤੇ ਦੇਖੋ, ਇੱਥੇ ਲੋਹਾਂ ਬਣੀਆਂ ਨੇ, ਬੇਅੰਤ ਪ੍ਰਕਾਰ ਦੇ ਪ੍ਰਸ਼ਾਦੇ ਅਨਾਜ ਪੱਕਦੇ ਨੇ ਇੱਥੇ। ਸੋ ਇੱਥੇ ਹੁਣ ਸ਼ੈੱਡ ਦੀ ਬੜੀ ਸਖਤ ਲੋੜ ਹੈ। ਇੱਧਰ ਵੱਡਾ ਇੱਕ ਸ਼ੈੱਡ ਬਣ ਗਿਆ ਹੈ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਭ ਧਰਮਾਂ ਦਾ ਸਤਿਕਾਰ ਕਰੋ, ਸਭਨਾਂ ਦੇ ਨਾਲ ਪਿਆਰ ਕਰੋ। ਸੋ ਇਹ ਪੰਜਾਬ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਕਿ ਬੇਅੰਤ ਪ੍ਰਕਾਰ ਦੇ ਸਾਲਾਨਾ ਜੋੜ ਮੇਲੇ, ਸ਼ਹੀਦੀ ਸਮਾਗਮ ਚੱਲਦੇ ਰਹਿੰਦੇ ਨੇ। ਤੇ ਅੱਜ ਤੁਹਾਨੂੰ ਇੱਕ ਸਪੈਸ਼ਲ ਰਿਪੋਰਟ ਜ਼ਿਲ੍ਹਾ ਤਰਨਤਾਰਨ ਤੋਂ time news twenty four new Punjab channel ਦੇ ਰਾਹੀਂ ਪਹੁੰਚੇ ਹਾਂ। ਮੇਰੇ ਨਾਲ ਕਵਰਿੰਗ ਕਰਨ ਵਾਸਤੇ ਪਹੁੰਚੇ ਨੇ ਮੇਰੇ ਸਾਥੀ ਰਾਣਾ ਅਲੀਪੁਰ ਤੇ ਮੈਂ ਕੁਲਵੰਤ ਸਿੰਘ ਭੱਟੀ ਰਿਪੋਰਟਰ, ਜਿੱਥੇ ਕਿ ਬਿਲਕੁਲ ਦਰਿਆ ਦੇ ਕਿਨਾਰੇ ਤੇ ਜੰਗਲਾਂ ਦੇ ਵਿੱਚ ਮੰਗਲ ਲਾਏ ਹੋਏ ਨੇ। ਸੋ ਕਿੰਨਾਂ ਨੇ ਲਾਏ ਹੋਏ ਨੇ? ਦਾਤਾ ਤੇ ਭਗਤ ਸੂਰਮਾ ਜਿਉਂਦੇ ਜੱਗ ਰਹਿੰਦੇ ਨੇ, ਮੜੀਆਂ ਤੇ ਲੱਗਦੇ ਮੇਲੇ ਲੋਕੀ ਨਾਂ ਲੈਂਦੇ ਨੇ। ਤੇ ਕਿੰਨਾਂ ਦਾ ਨਾਮ ਲਿਆ ਜਾਂਦਾ? ਜਿਨ੍ਹਾਂ ਨੇ ਨਾਮ ਬਾਣੀ ਪੜ੍ਹੀ ਹੋਵੇ, ਜਿਨ੍ਹਾਂ ਨੇ ਤੇਗਾਂ ਮਾਰੀਆਂ ਹੋਣ ਤੇ ਤੇਗਾਂ ਖਾਧੀਆਂ ਹੋਣ, ਜਿਨ੍ਹਾਂ ਨੇ ਨਾਮ ਬੰਦਗੀ ਕਰਕੇ ਦੁਨੀਆ ਨੂੰ ਸਿੱਧੇ ਰਾਹ ਪਾਇਆ ਹੋਵੇ, ਉਹਨਾਂ ਦੇ ਧਰਮ ਸਥਾਨਾਂ ਤੇ, ਉਹਨਾਂ ਦੇ ਤਪ ਸਥਾਨਾਂ ਤੇ, ਉਹਨਾਂ ਦੀਆਂ ਅੰਗੀਠਾ ਸਾਹਿਬ ਸਥਾਨਾਂ ਦੇ ਉੱਤੇ ਮੇਲੇ ਲੱਗਦੇ ਨੇ ਹਰ ਹਰ ਸਾਲ। ਤੇ ਇੱਥੇ ਵੀ ਜਿੱਥੇ ਅਸੀਂ ਪਹੁੰਚੇ ਹਾਂ, ਧੰਨ ਧੰਨ ਬਾਬਾ ਦਰਗਾਹੀ ਸ਼ਾਹ, ਬਹੁਤ ਵੱਡਾ ਮੇਲਾ ਲੱਗਦਾ ਹੈ, ਜੋ ਕਿ ਇੱਕ ਮਹੀਨਾ ਹੋ ਚੁੱਕਿਆ। ਸੋ ਬੜੀ ਧੂਮਧਾਮ ਦੇ ਨਾਲ ਉਹ ਮੇਲਾ ਲੱਗਿਆ ਸੀ ਇਸ ਜਗ੍ਹਾ ਦੇ ਉੱਤੇ, ਪਿੰਡ ਧੁੰਨ ਢਾਏ ਵਾਲਾ ਤੇ ਦਰਿਆ ਦੇ ਬਿਲਕੁਲ ਕਿਨਾਰੇ। ਤੁਹਾਨੂੰ ਉਹ ਵੀ ਦਰਿਆ ਵੀ ਦਿਖਾਵਾਂਗੇ। ਇਸ ਟਾਈਮ ਪੂਰਾ ਸਾਉਣ ਦਾ ਮਹੀਨਾ ਹੋਣ ਕਰਕੇ ਦਰਿਆ ਵੀ ਚੜ੍ਹਿਆ ਹੋਇਆ ਤੇ ਇੱਧਰ ਸਾਰੇ ਸੇਵਾਦਾਰਾਂ ਨੇ ਕਮਰ ਕੱਸੇ ਕੀਤੇ ਹੋਏ ਨੇ ਤੇ ਸੇਵਾ ਚੱਲ ਰਹੀ ਹੈ, ਮਿਸਤਰੀ ਲੱਗੇ ਆ ਜੋ ਜੋ ਇਹ ਬਣਾ ਰਹੇ ਨੇ। ਆਪਾਂ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ।
ਲੈਂਟਰ ਤਾਂ ਦੂਜਾ ਮੇਰਾ ਸ਼ੈੱਡ ਪਾਉਣਾ ਵਾ ਤੇ ਲੋਹਾਂ ਦੇ ਉੱਤੇ, ਤੇ ਹੁਣ ਸੇਵਾ ਦੀ ਲੋੜ ਆ ਤੇ ਭੈਣ ਭੈਣ ਭਰਾਵਾਂ ਨੂੰ ਬਾਹਰ ਦੇਸਾਂ ਵਿਦੇਸ਼ਾਂ 'ਚ ਅੱਜ ਕੀਤੀ ਜਾਂਦੀ ਆ ਕਿ ਸੇਵਾ ਪਾਓ ਤੇ ਲੈਂਟਰ ਲੋਹਾਂ ਦੇ ਉੱਤੇ ਪਾਈਏ।
ਹਾਂਜੀ, ਵਾਹ ਜੀ ਵਾਹ, ਵਾਹ ਜੀ ਵਾਹ। ਹਾਂ, ਠੀਕ ਹੈ।
ਪਹਿਲਾਂ ਵੀ ਸੇਵਾ ਤੁਸੀਂ ਬਥੇਰੀ ਭੇਜੀ ਆ ਤੇ ਹੁਣ ਵੀ ਭੇਜੋ। ਇਲਾਕਾ ਨਿਵਾਸੀ ਧੁੰਨ ਢਾਏ ਵਾਲੇ ਸਾਰੇ ਭੈਣ ਭਰਾ ਰਲ ਮਿਲ ਕੇ ਸੇਵਾ ਚਲਾ ਰਹੇ ਨੇ।
ਨਹੀਂ,
ਕੰਮ ਜ਼ਿਆਦਾ ਤੇ ਸੇਵਾ ਘੱਟ ਆ।
ਚਲੋ। ਮੇਲੇ ਵਾਲੇ ਦਿਨ ਇਸ ਜਗ੍ਹਾ ਦੇ ਉੱਤੇ ਦੇਖੋ, ਇੱਥੇ ਲੋਹਾਂ ਬਣੀਆਂ ਨੇ, ਬੇਅੰਤ ਪ੍ਰਕਾਰ ਦੇ ਪ੍ਰਸ਼ਾਦੇ ਅਨਾਜ ਪੱਕਦੇ ਨੇ ਇੱਥੇ। ਸੋ ਇੱਥੇ ਹੁਣ ਸ਼ੈੱਡ ਦੀ ਬੜੀ ਸਖਤ ਲੋੜ ਹੈ। ਇੱਧਰ ਵੱਡਾ ਇੱਕ ਸ਼ੈੱਡ ਬਣ ਗਿਆ ਹੈ, ਬਹੁਤ ਵੱਡਾ। ਉਸ ਸ਼ੈੱਡ ਦੇ ਥੱਲੇ ਬੈਠ ਕੇ ਸੰਗਤਾਂ ਨੂੰ ਪ੍ਰਸ਼ਾਦਾ ਛਕਾਇਆ ਜਾਂਦਾ ਤੇ ਇੱਧਰ ਜਿੱਧਰ ਤਿਆਰ ਹੋਣਾ ਪ੍ਰਸ਼ਾਦਾ, ਉਹਦੀ ਸਖਤ ਲੋੜ ਆ। ਤੇ ਇੱਥੇ ਜੋ ਇਹ ਸੇਵਾਦਾਰਾਂ ਨੇ ਬੇਨਤੀ ਕੀਤੀ ਹੈ ਸਮੂਹ ਇਲਾਕਾ ਨਿਵਾਸੀਆਂ ਨੂੰ, ਐਨ ਆਰ ਆਈ ਵੀਰਾਂ ਨੂੰ ਤੇ ਸਾਰੇ ਗੁਰੂ ਘਰ ਦੇ ਵਜ਼ੀਰਾਂ ਨੂੰ, ਇਹ ਗੱਲ ਬੇਨਤੀ ਕਰਦੇ ਆ ਕਿ ਆਪਣੀਆਂ ਕਮਾਈਆਂ ਨੂੰ ਸਫਲਾ ਕਰੋ ਤੇ ਤਨ ਮਨ ਧਨ ਦੇ ਨਾਲ ਇੱਥੇ ਸੇਵਾਵਾਂ ਭੇਜੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਬਕਾ ਸਰਪੰਚ ਮੰਗਤ ਰਾਮ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ
ਪਹਿਲਾਂ ਤਾਂ ਕੇਸ ਭੱਟੀ ਸਾਹਿਬ ਪੱਤਰਕਾਰ ਆਉਣ ਤੇ ਤੁਹਾਡਾ ਸਵਾਗਤ ਵਾ ਜੀ। ਇਹ ਜਗ੍ਹਾ ਵਾ ਬਾਬੇ ਦਰਗਾਹੀ ਸ਼ਾਹ ਦੀ।
Welcome.
ਇਹ ਬਾਬੇ ਦਰਗਾਹੀ ਸ਼ਾਹ ਦੀ ਇੱਥੇ ਸਾਰੇ ਪਿੰਡ ਧੁੰਨ ਢਾਇਆ ਵਾਲਾ, ਜਿਵੇਂ ਕਰਮੂ ਵਾਲਾ, ਅਲੱਗ ਅਲੱਗ ਪਿੰਡ ਸਾਰੇ ਆ, ਇੱਥੇ ਸੇਵਾ ਕਰਨ ਵਾਸਤੇ ਆਉਂਦੇ ਆ। ਇਸ ਤਰ੍ਹਾਂ ਹੁਣ ਬਿਆਸ ਦਰਿਆ ਦਾ ਵਹਾਅ ਪਾਣੀ ਦਾ ਤੇਜ਼ ਹੋਇਆ ਵਾ, ਉਹਦੇ ਵਾਸਤੇ ਬਾਬੇ ਦਰਗਾਹੀ ਸ਼ਾਹ ਆ ਕੇ ਅਰਦਾਸ ਬੇਨਤੀ ਕਰਦੇ ਆ ਕਿ ਸਾਡਾ ਮਾਲ ਡੰਗਰ ਫਸਲਵਾੜੀ ਬਚ ਜਾਵੇ।
ਹੂੰ
ਇੱਥੇ ਹਰ ਵੀਰਵਾਰ ਭਾਰੀ ਸੰਗਤਾਂ ਦੇ ਸਹਿਯੋਗ ਦੇ ਨਾਲ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਜਾਂਦਾ ਵਾ ਅਤੇ ਇਮਾਰਤ ਜਿਵੇਂ ਸ਼ੈੱਡ ਵਗੈਰਾ ਜਾਂ ਲੰਗਰ ਹਾਲ ਦੇ ਲੈਂਟਰ ਪਾਉਣ ਵਾਸਤੇ ਸੰਗਤਾਂ ਨੂੰ ਬੇਨਤੀ ਆ। ਅੱਗੇ ਵੀ ਸੰਗਤਾਂ ਸੇਵਾ ਭੇਜਦੀ ਆ, ਹੁਣ ਵੀ ਸੰਗਤਾਂ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਜੋ ਵੀ ਗੁਰੂ ਘਰ ਦੇ ਕਾਰਜ ਵਾ ਸੰਗਤਾਂ ਦੇ ਸਹਿਯੋਗ ਨਾਲ ਹੀ ਕੀਤੇ ਜਾਂਦੇ ਆ। ਅਤੇ ਪਰਮਾਤਮਾ ਬਾਬਾ ਦਰਗਾਹੀ ਸ਼ਾਹ ਉਹਨਾਂ ਦੀ ਚੜ੍ਹਦੀ ਕਲਾ ਕਰੇ ਅਤੇ ਸੰਗਤਾਂ ਇਸੇ ਤਰ੍ਹਾਂ ਦੇਸ਼ ਵਿਦੇਸ਼ ਦੇ ਵਿੱਚੋਂ ਸਾ ਇਸ ਜਗ੍ਹਾ ਦੀ ਇਮਾਰਤ ਵਾਸਤੇ ਜੋ ਵੀ ਚੜ੍ਹਾਵਾ ਵਾ, ਆਪਦਾ ਤਿਲ ਫੁੱਲ ਵਾ, ਉਹ ਭੇਜਣ।
ਇਸੇ ਵਾਹ ਜੀ, ਖਾਲਸਾ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।